ਗਏ ਹੋਗੇ। ਭੱਜੇ ਵੇ ਕਿ ਫੜੇ ਵੇ? ਭਗੌੜੇ ਆ। ਭਗੌੜੇ ਕਾਹਦੇ ਆ ਕਿ ਵੀ ਗੱਡੀ ਜਦੋਂ
ਮੋਟਰਸਾਈਕਲ ਦਾ ਹਾਲ ਵੇਖੋ, ਰੇਹੜੀਆਂ ਦਾ ਵੇਖੋ, ਸਾਈਡ ਤੇ ਟਰੀ ਗਾਰਡ ਲੱਗੇ ਆ, ਉਹ ਤੇ ਟਰੀ ਗਾਰਡ ਜਿੰਨੇ ਲੱਗੇ ਜਾਂਦੇ ਉਹ ਗੱਡੀ ਵੀ ਫਿਰ ਖੰਭੇ 'ਚ ਵੱਜ ਕੇ।
ਮੈਨੂੰ ਆਇਆ ਸੀਗਾ।
ਕਿੱਥੇ ਆ ਬੰਦਾ? ਪੀਲਾ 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 ਪੀਲਾ, ਕੋਈ ਨਹੀਂ ਬਾਤ।
ਕੋਈ ਵੀ ਥਾਣਾ ਵਾਲਾ ਹੋਵੇ, 50,000 ਰੁਪਏ ਲੈਂਦੇ ਆ ਇੱਕ ਮਹੀਨੇ ਦਾ। ਮੈਂ ਕਿਹਾ ਤੂੰ ਕਹੂੰਗਾ 50,000 ਰੁਪਏ। ਭਾਈ, 50,000 ਰੁਪਏ ਲੈਂਦੇ ਆ ਨਸ਼ਾ ਵੇਚਣ ਦਾ। ਜਾਂ ਚਿੱਟਾ ਵੇਚ ਲਾ, ਜਾਂ ਗਾਂਜਾ ਵੇਚ ਲਾ, ਜਾਂ ਅਫੀਮ ਵੇਚ ਲਾ, ਜਾਂ ਗੋਲੀ ਵੇਚ ਲਾ, 50,000 ਰੁਪਏ ਲੈਂਦੇ ਆ। ਥਾਣੇ ਵਾਲੇ ਲੈਂਦੇ ਆ, ਮੈਨੂੰ ਸਾਰਾ ਪਤਾ। ਮੈਂ ਕੀ ਕਰਾਂ, ਨਸ਼ਾ ਵੇਚਾਂ? ਮੈਨੂੰ ਦੱਸ ਦੋ, ਮੈਂ ਨਸ਼ਾ ਵੇਚਣਾ ਤਾਂ ਨਸ਼ਾ ਵੇਚੂੰਗਾ। ਮੇਰੀ ਜਨਾਨੀ ਕੰਮ ਕਰਦੀ ਆ, ਟੁੱਟੇ ਭਾਂਡੇ ਧੋਂਦੀ ਆ, 11 ਪੜ੍ਹੀ ਆ। ਮੈਂ ਈ ਰਿਕਸ਼ਾ ਚਲਾਉਣਾ, ਆਪਦੇ ਜਵਾਕ ਪਾਲਦਾ। ਕੋਈ ਭਈਆ ਕਹਿੰਦਾ ਮੈਨੂੰ, ਕੋਈ ਗਾਲਾਂ ਕੱਢਦਾ, ਮੈਂ ਹੱਥ ਜੋੜਦਾ, ਇਹ ਕੋਈ ਨਹੀਂ ਯਾਰ, ਤੂੰ ਜਿਹੜਾ ਮਰਜ਼ੀ ਕਹਿ ਲਾ, ਮੈਂ ਤਾਂ ਕੰਮ ਕਰਕੇ ਖਾਣਾ। ਮੈਂ ਬਿਹਾਰ ਤੋਂ ਆਇਆ ਮੈਂ ਯਾਰ, ਬਿਹਾਰ ਤੋਂ ਆਇਆ ਮੈਂ, ਗਰੀਬ ਸੀ, ਆ ਗਿਆ ਇੱਥੇ। ਕੀ ਮੇਰੀ ਦੋਸ਼ ਕੀ ਹੈ? ਇੰਡੀਅਨ ਹੈ ਯਾਰ ਮੈਂ, ਬੰਗਲਾਦੇਸ਼ੀ ਨਹੀਂ ਹੈ। ਭੈਣ ਚੋਦ, ਮੈਨੂੰ ਐ ਕਿਉਂ ਕਰਦੇ ਆ ਯਾਰ? ਕਿਉਂ ਮੈਨੂੰ ਉਜਾੜਦੇ ਆ ਯਾਰ? ਮੇਰੇ ਦੋ ਜਵਾਕ ਆ ਯਾਰ, ਮੈਂ ਕਿਸੇ ਦਾ ਕੀ ਮਾੜਾ ਕੀਤਾ ਯਾਰ ਬਾਈ? ਅਗਰ ਕਿਸੇ ਦਾ ਮਾੜਾ ਕੀਤਾ ਤਾਂ ਦੱਸ ਯਾਰ, ਕਿੱਥੋਂ ਮਾੜਾ ਕੀਤਾ? ਸਾਲਾ ਟੂਟੇ ਭਾਂਡੇ ਧੋ ਕੇ ਪੈਸੇ ਕਮਾਉਣਾ ਬਾਈ ਯਾਰ, ਜੂਠੇ ਭਾਂਡੇ ਧੋਣਾ, ਲੋਕਾਂ ਦਾ ਕੱਪ ਧੋਣਾ ਇੱਥੇ।
ਚਲ ਅਸੀਂ ਜਾ
ਚੱਕਦੇ ਆ ਵੀਰੇ, ਆਂਦੇ ਪਏ, ਗੱਡੀ 'ਚ ਬੈਠੋ।
ਹੋਈ ਜਾਂਦੀ ਹੈ ਬਾਈ, ਲੈ ਕੇ ਜਾਣਾ ਬੰਦਾ ਹੈਗਾ।
ਨਾ।
ਅਸੀਂ।
ਪੁਲਿਸ ਵਾਲੇ ਨੇ ਮੈਨੂੰ ਭਜਾ ਤਾ। ਥਾਣੇ ਤੇ ਗਿਆ ਮੈਂ, ਰਿਪੋਰਟ ਲਿਖਾ, ਮੈਨੂੰ ਕੋਈ ਕਾਗਜ਼ ਹੀ ਨਹੀਂ ਦਿੱਤਾ। ਕਹਿੰਦੇ ਕੋਈ ਨਹੀਂ, ਤੀਜਾ ਨੰਬਰ ਤੇਰਾ ਸੁਣਵਾਈ ਕਰ ਲਾਂਗੇ।
ਹਾਂਜੀ, ਨਾਮ ਕੀ ਹੈ ਤੁਹਾਡਾ?
ਨਾਮ ਵਿਜੇ ਠਾਕੁਰ ਹੈ।
ਕੀ ਗੱਲ ਹੋਈ ਹੈ?
ਬਾਈ, ਰਾਤ ਕੋਈ ਕਾਰ ਵਾਲਾ ਆ ਰਿਹਾ ਸੀ, ਉਹਨੇ ਨਸ਼ੇ 'ਚ ਸੀ, ਉਹਨੇ ਪਹਿਲੇ ਮੋਟਰਸਾਈਕਲ 'ਚ ਠੋਕਿਆ, ਇੱਕ ਦਾ ਲੱਤ ਟੁੱਟ ਗਿਆ, ਇਹਦਾ ਸਿਰ ਪਟ ਗਿਆ। ਉਹਦੇ ਬਾਅਦ ਉਹਨਾਂ ਨੇ ਮੇਰੇ ਰੇੜੀ 'ਚ ਠੋਕਤਾ। ਰੇੜੀ 'ਚ ਸਾਰਾ ਦੇਖ ਲਓ ਤੁਸੀਂ, ਆਹ ਸਾਰਾ ਭੰਨਤਾ। ਫਿਰ ਖੰਭੇ 'ਚ ਵੱਜਿਆ, ਖੰਭੇ 'ਚ ਵੱਜ ਕੇ ਗੱਡੀ ਖੜ ਗਿਆ। ਫਿਰ 100 ਨੰਬਰ 'ਚ ਫੋਨ ਕਰਕੇ ਉਹਨਾਂ ਨੇ ਹਸਪੀਟਲ 'ਚ ਭਰਤੀ ਕਰਵਾਇਆ। ਪੁਲਿਸ ਵਾਲੇ ਆਏ, ਗੱਡੀ ਲੈ ਕੇ ਗਏ। ਤਿੰਨ ਬੰਦੇ ਸੀਗੇ, ਦੋ ਬੰਦੇ ਭੱਜ ਗਏ, ਇੱਕ ਨੂੰ ਫੜ ਲਿਆ।
ਕਿੰਨੇ ਵਜੇ ਦੀ ਘਟਨਾ ਹੈ? ਕਾਹਦਾ ਕੰਮ ਸੀ ਤੇਰਾ?
ਮੇਰਾ ਚਾਹ ਦਾ ਕੰਮ ਆ, 2:30 ਵਜੇ ਰਾਤ ਦੀ ਗੱਲ ਹੈ।
ਹਾਂ।
ਤੇ ਮੈਂ ਥਾਣੇ ਵੀ ਗਿਆ, ਮੈਂ ਰਿਪੋਰਟ ਵੀ ਲਿਖਾਇਆ। ਉਹ ਕਹਿੰਦੇ ਤੀਜੇ ਨੰਬਰ 'ਤੇ ਤੇਰਾ ਸੁਣਵਾਈ ਹੋਊਗਾ। ਮੈਂ ਪ੍ਰਸ਼ਾਸਨ ਨੂੰ ਪੁੱਛਦਾ ਕਿ 3 ਵਜੇ ਮੇਰਾ, 3 ਨੰਬਰ 'ਤੇ ਮੇਰਾ ਕਿਉਂ ਹੋਊਗਾ? ਆਹ ਦੇਖ ਲਓ ਮੇਰਾ ਰੇੜੀ ਦਾ ਕੀ ਹਾਲ ਆ। ਮੈਂ ਕੱਲ ਰੋਟੀ ਕਮਾ ਕੇ ਕਿਵੇਂ ਖਾਊਗਾ? ਆਪਦੇ ਜਵਾਕ ਕਿਵੇਂ ਪਾਲੂੰਗਾ? ਮੇਰੇ ਵੀ ਦੋ ਜਵਾਕ ਆ।
ਅੱਛਾ, ਹੁਣ ਜੇ ਰਾਤ ਨੂੰ ਤੁਹਾਨੂੰ ਕਦੋਂ ਪਤਾ ਲੱਗਿਆ ਤੁਸੀਂ
ਮੈਨੂੰ ਤੜਕੇ ਨਹੀਂ, ਤੜਕੇ ਮੈਨੂੰ ਕਿਸੇ ਰੇੜੀ ਵਾਲਾ, ਸਬਜ਼ੀ ਵਾਲਾ ਜਾਂਦਾ ਸੀ, ਉਹਨੇ ਫੋਨ ਕੀਤਾ ਕਿ ਠਾਕਰ ਤੇਰਾ ਰੇੜੀ ਟੁੱਟਿਆ ਪਿਆ। ਤੇ ਮੈਂ ਆ ਕੇ ਦੇਖਿਆ, ਇੱਥੇ ਬੰਦੇ ਖੜੇ ਸੀਗੇ। ਉਹ ਕਹਿੰਦੇ 2:30 ਵਜੇ ਐਕਸੀਡੈਂਟ ਹੋਇਆ, ਤੁਹਾਡਾ ਰੇੜੀ ਤੋੜ ਗਿਆ।
ਰੇੜੀ 'ਚ ਹੋਰ ਵੀ ਸਮਾਨ ਸਮੂਨ ਸੀ?
ਸਮਾਨ ਸੀਗਾ, ਸਾਰੇ ਖੱਲਰ ਕੇ ਚੱਕ ਕੇ ਲੈ ਗਏ ਬਾਈ।
ਅੱਛਾ, ਉਹ ਮੋਟਰਸਾਈਕਲ ਵਾਲਾ ਉਹ ਕੌਣ ਸੀਗਾ?
ਮੋਟਰਸਾਈਕਲ ਉਹ ਖਰਾਬ ਆਈ।
ਹਾਂ, ਉਹ ਕਿਹਦਾ ਸੀ? ਜਿਹੜੇ ਬੰਦੇ ਨੇ
ਉਹ ਜਿਹੜੇ ਮੋਟਰਸਾਈਕਲ ਵਾਲੇ ਹੈਗੇ ਆ, ਉਹਨਾਂ ਨੇ ਹਸਪੀਟਲ 'ਚ ਭਰਤੀ ਕਰਾ ਰੱਖਿਆ ਇੱਧਰ ਇਹ ਤਿੰਨ ਕੋਣੀ 'ਚ ਕੋਈ ਗੁਰੂ ਨਾਨਕ ਹਸਪੀਟਲ ਆ।
ਕੀ ਹੋਇਆ ਉਹਦੇ?
ਉਹਦਾ ਇੱਕ ਪੱਟ ਟੁੱਟ ਗਿਆ, ਇੱਕ ਦਾ ਸਿਰ ਪੱਟਿਆ ਪਿਆ। ਉਹ ਉਧਰ ਦੇਖ ਲਓ ਤੁਸੀਂ, ਬਲੱਡ ਵੀ ਪਿਆ।
ਅੱਛਾ।
ਠੀਕ ਹੈ।
ਇਹ ਰਾਤ ਕਿਹਨੇ ਮਾਰੀ, ਕਿਹਨੇ ਤੁਹਾਡੀ ਰੇੜੀ?
ਮਾਰੀ ਆ ਕਾਰ ਵਾਲੇ ਨੇ।
ਕਾਰ ਵਾਲੇ?
ਕਾਰ ਵਾਲੇ ਨੇ।
ਮੋਟਰਸਾਈਕਲ ਇੱਥੇ ਖੜਾ ਸੀ?
ਮੋਟਰਸਾਈਕਲ ਆ ਰਿਹਾ ਸੀ।
ਆ ਰਿਹਾ ਸੀ।
ਹਾਂ, ਉਹ ਟੱਪ ਰਿਹਾ ਸੀ ਕਿਤੇ ਤੇ ਉਹ ਬਹੁਤ ਜ਼ਿਆਦਾ ਤੇਜ਼ ਸੀ, 100 ਦੇ ਸਪੀਡ 'ਚ ਸੀ ਤੇ ਉਹਨੇ ਨਸ਼ਾ ਕਰ ਰੱਖਿਆ ਸੀ, ਦਾਰੂ ਪੀ ਰੱਖਿਆ ਸੀ।
ਹੁਣ ਪੁਲਿਸ ਕੀ ਕਹਿੰਦੀ ਹੈ?
ਪੁਲਿਸ, ਮੈਂ ਤਾਂ ਆਪਦਾ ਰਿਪੋਰਟ ਲਿਖਾਉਣ ਗਿਆ, ਆਪਦੇ ਰੇੜੀ ਪਿੱਛੇ ਲਿਖਾਉਣ ਗਿਆ ਕਿ ਭਾਈ ਮੇਰਾ ਜਿਹੜਾ ਨੁਕਸਾਨ ਹੋਇਆ ਉਹ ਮੈਨੂੰ ਤਾਂ ਚਾਹੀਦੀ ਹੈ। ਮੈਂ ਕਿੱਥੋਂ ਇਕੱਠਾ ਕਰੂੰਗਾ ਯਾਰ?
ਕਿੰਨੇ ਦਾ ਨੁਕਸਾਨ ਹੋ ਗਿਆ?
ਮੇਰਾ 20,000 ਦਾ ਨੁਕਸਾਨ ਹੋ ਗਿਆ। ਪੁਲਿਸ ਕਹਿੰਦੇ ਆ ਕਿ ਤੇਰਾ ਤੀਜਾ ਨੰਬਰ ਆਊਗਾ।
ਤੀਜਾ ਕਿਵੇਂ?
ਉਹ ਕਹਿੰਦੇ ਪਹਿਲੇ ਮੈਂ ਮੋਟਰਸਾਈਕਲ ਵਾਲੇ ਦਾ ਸੁਣੂੰਗਾ, ਫਿਰ ਕਾਰ ਵਾਲੇ ਦਾ ਸੁਣੂੰਗਾ, ਫਿਰ ਮੈਂ ਤੇਰਾ ਸੁਣੂੰਗਾ। ਇਹ ਯਾਰ ਕਿਹੜਾ ਇਨਸਾਫ ਹੈ? ਕਾਹਦਾ ਇਨਸਾਫ ਹੈ ਯਾਰ? ਆਹ ਦੇਖੋ ਤੁਸੀਂ, ਇੱਧਰ ਇੱਕ ਵਾਰ ਦਿਖਾਓ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਕੰਮ
ਇੱਥੇ ਮੈਂ ਵੀਰੇ 35 ਸਾਲ ਤੋਂ ਆ।
35 ਸਾਲ?
ਹਾਂ।
ਕਾਹਦਾ, ਚਾਹ ਦਾ ਕੰਮ?
ਚਾਹ ਦਾ ਕੰਮ ਕਰਦਾ। ਪਹਿਲੇ ਮੈਂ ਨਾਈ ਦਾ ਕੰਮ ਕਰਦਾ ਸੀ, ਨਾਈ ਦਾ ਅੱਡਾ ਲਾਉਂਦਾ ਸੀ, ਫਿਰ ਮੈਂ ਚਾਹ ਦਾ ਅੱਡਾ ਲਾਉਣਾ। ਮੇਰੀ ਜਨਾਨੀ ਇੱਥੇ ਖੜਦੀ ਆ, ਮੈਂ ਈ ਰਿਕਸ਼ਾ ਚਲਾਉਣਾ। ਮੈਂ ਆਪਦਾ ਜਵਾਕ ਪਾਲਦਾ।
ਹੁਣ ਕੀ ਮੰਗ ਕੀ ਹੈ?
ਮੰਗ ਮੇਰਾ ਕਿ ਜਿਹੜਾ ਮੇਰਾ ਨੁਕਸਾਨ ਹੋਇਆ ਉਹ ਮੈਨੂੰ ਦਵਾ ਦਿਓ।
ਠੀਕ।
ਬਸ ਆਹੀ ਨੁਕਸਾਨ।
ਕੀ ਨਾਮ ਕੀ ਹੈ ਜੀ ਤੁਹਾਡਾ?
ਰਾਜਾ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਝੋੜ।
ਕੀ ਹੋਇਆ ਕੀ?
ਇਹ ਰਾਤ ਹੀ ਕਾਕੇ ਰੋਟੀ ਲੈਣ ਆਏ ਸੀਗੇ ਇੱਥੇ, ਆਪਦੀ ਸਾਈਡ ਤੇ ਖੜੇ ਸੀਗੇ। ਉਹ ਤੋਂ ਦੂਜੇ ਸਾਈਡ ਤੋਂ ਇੱਕ ਗੱਡੀ ਆਈ ਹੈ i20, ਉਹ ਤਿੰਨ ਚਾਰ ਰੇਹੜੀਆਂ 'ਚ ਵੱਜੀ ਹੈ ਪਹਿਲਾਂ, ਉਸ ਤੋਂ ਬਾਅਦ ਇਹਨਾਂ ਦੇ ਵਿੱਚ ਵੱਜੀ ਹੈ। ਵੱਜ ਕੇ ਉਸ ਤੋਂ ਬਾਅਦ ਉਹ ਇੱਕ ਮੁੰਡਾ ਉਹਨਾਂ ਚੋਂ ਰਹਿ ਗਿਆ, ਦੂਜੇ ਇੱਕ ਹੋਰ ਮਗਰ ਗੱਡੀ ਸੀ, ਉਹ ਗੱਡੀ ਭਜਾ ਕੇ ਲੈ ਗਏ ਆ। ਇਹ ਗੱਡੀ ਨੂੰ ਸਵੇਰੇ ਚੱਕ ਕੇ ਲੈ ਗਏ ਆ। ਹੁਣ 18 19 ਘੰਟੇ ਹੋ ਗਏ, ਹਜੇ ਤੱਕ ਇਹਨਾਂ ਦਾ ਕੋਈ ਮਗਰ ਨਹੀਂ ਆਇਆ ਹੈਗਾ। ਇਹਨਾਂ ਨੇ ਆ ਕੇ ਇਹ ਨਹੀਂ ਪੁੱਛਿਆ ਹੈਗਾ ਵੀ ਬੱਚੇ ਸਾਡੇ ਕਿਵੇਂ ਆ, ਕਿੱਦਾਂ, ਠੀਕ ਆ ਜਾਂ ਨਹੀਂ ਠੀਕ ਆ। ਅਸੀਂ ਤਾਂ ਇਹਨਾਂ ਤੋਂ ਕਾਰਵਾਈ ਦੀ ਥੋੜ੍ਹੀ ਮੰਗਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਜਦੋਂ ਤੁਸੀਂ ਪੁਲਿਸ ਕੋਲੇ ਗਏ ਹੋ ਤੇ ਤੁਹਾਡੀ ਕਿਸ ਤਰੀਕੇ ਦੀ ਸੁਣਵਾਈ ਹੋਈ ਹੈ ਪੁਲਿਸ ਨੇ?
ਸਾਡੇ ਨਾਲ ਤਾਂ ਉਹਨਾਂ ਨੇ ਤਾਂ ਇੱਕ ਕੁਝ ਨਹੀਂ ਕੀਤਾ ਅਜੇ ਤੱਕ। ਬਸ ਬਿਆਨ ਲੈ ਗਈ ਹੈ ਬੱਚਿਆਂ ਦੇ ਰਾਤ, ਉਸ ਤੋਂ ਬਾਅਦ ਅਜੇ ਤੱਕ ਕੁਝ ਨਹੀਂ ਹੋਇਆ ਜੀ।
ਕੀ ਲੱਗਦਾ ਪੁਲਿਸ ਬਚਾਅ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੀ?
ਨਹੀਂ, ਸਾਨੂੰ ਤਾਂ ਹਜੇ ਐਂ ਲੱਗਦਾ ਵੀ ਜਿਹੜਾ ਹਜੇ ਤੱਕ ਕੋਈ ਆਇਆ ਨਹੀਂ ਗਾ ਸਾਡੇ ਮਗਰ ਹੀ ਨਹੀਂ ਆ ਕੇ, ਉਹਨਾਂ ਨੇ ਐਂ ਨਹੀਂ ਪੁੱਛਿਆ ਗਾ ਵੀ ਬੱਚੇ ਠੀਕ ਆ ਜਾਂ ਕਿਵੇਂ ਆ ਜਾਂ ਕਿਵੇਂ ਨਹੀਂ ਗੇ।
ਕਿਸ ਤਰੀਕੇ ਦਾ ਇਨਸਾਫ ਚਾਹੁੰਦੇ ਹੋ?
ਅਸੀਂ ਤਾਂ ਨਹੀਂ ਇਹਨਾਂ ਤੋਂ ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਹੋਣੀ ਚਾਹੀਦੀ ਹੈ।
ਕੀ ਨਾਮ?
ਮੇਰਾ ਨਾਮ ਸਰਦਾਰ ਅੰਗਰੇਜ਼ ਸਿੰਘ, ਸਾਬਕਾ ਸਰਪੰਚ ਪੰਚੋੜ ਹੈ ਜੀ। ਸਾਡੇ ਬੱਚੇ ਰਾਤ ਨੂੰ ਰੋਟੀ ਲੈਣ ਵਾਸਤੇ ਇੱਥੇ ਆ ਰਹੇ ਸੀ। ਉਹ i20 ਕਾਰ ਪਿੰਡ ਮਲੋਟ ਦੇ ਦੱਸ ਰਹੇ ਆ, ਸ਼ਹਿਰ ਮਲੋਟ ਦੇ ਬੰਦੇ ਦੱਸ ਰਹੇ ਆ। ਉਹ ਗੱਡੀ ਇੱਕਦਮ ਬੜੀ ਜ਼ਿਆਦਾ ਫਾਸਟ ਆ ਰਹੀ ਸੀ। ਫਾਸਟ ਆਉਣ ਨਾਲ ਉਹਨੇ ਪਹਿਲਾਂ ਤਿੰਨ ਚਾਰ ਰੇਹੜੀਆਂ ਦਾ ਨੁਕਸਾਨ ਕੀਤਾ, ਬਾਅਦ ਵਿੱਚ ਉਹਨੇ ਸਾਡੇ ਬੱਚੇ ਦੇ ਮੋਟਰਸਾਈਕਲ ਦੇ ਵਿੱਚ ਮਾਰਿਆ ਤੇ ਬੱਚੇ ਦਾ ਨੁਕਸਾਨ ਕਰਤਾ ਉਹਨੇ। ਕਾਫੀ ਸੱਟਾਂ ਲੱਗੀਆਂ ਬੱਚੇ, ਦੋਨੇ ਬੱਚਿਆਂ ਦੇ ਕਾਫੀ ਸੱਟਾਂ ਲੱਗੀਆਂ ਨੇ ਤੇ ਸਾਰਾ ਮੋਟਰਸਾਈਕਲ ਉਹਨਾਂ ਨੇ ਭੰਨਤਾ। ਤੇ ਹੁਣ ਘੱਟੋ ਘੱਟ ਇਸ ਗੱਲ ਨੂੰ 15-16 ਘੰਟੇ ਹੋ ਗਏ ਸਾਡੇ ਬੱਚੇ ਐਡਮਿਟ ਹੈ। ਨਾ ਤਾਂ ਕੋਈ ਉਹਨਾਂ ਨੇ ਆ ਕੇ ਕੋਈ ਉਹਨਾਂ ਪੁੱਛਗਿੱਛ ਕੀਤੀ ਹੈ ਜੀ, ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਦੀ ਆ ਕੇ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅਸੀਂ ਕੋਈ ਸਮਾਂ ਖਾਣ।
ਕੀ ਨਾਮ ਸੀ?
ਮੇਰਾ ਨਾਮ ਸੁਮਿਤ ਹੈ।
ਕਿੱਥੋਂ ਦੇ ਰਹਿਣ ਵਾਲੇ?
ਹਰਿਆਣਾ ਸਿਰਸਾ।
ਕੀ ਹੋਇਆ?
ਜੀ, ਕੱਲ੍ਹ ਰਾਤ ਆਪਣੇ 2-1 ਵਜੇ ਦੇ ਆਸ-ਪਾਸ ਵੀ ਅਸੀਂ ਕੁਝ ਖਾਣ ਪੀਣ ਨੂੰ ਲੈਣ ਗਏ ਸੀ, ਕੁਝ ਖਾ ਪੀ ਆਈਏ। ਜਦੋਂ ਵਾਪਿਸ ਆਈ ਜਾਂਦੇ ਸੀ, ਉੱਧਰੋਂ ਵੀ ਅਸੀਂ ਘੋੜਾ ਚੌਕ ਦੇ ਕੋਲੇ ਪਹੁੰਚੇ ਵੀ ਗੁਰਦੁਆਰੇ ਕੋਲ ਜਾਈ ਜਾਂਦੇ ਸੀ, ਉੱਧਰ ਹੀ ਉੱਥੇ ਆਰਾਮ ਨਾਲ ਬਹਿ ਕੇ ਕੋਈ ਪਾਣੀ ਪੂਣੀ ਪੀ ਲਾਂਗੇ। ਅਤੇ ਉੱਧਰ ਅਸੀਂ ਘੋੜਾ ਚੌਕ ਕੋਲੇ ਰੁਕੇ, ਇੱਧਰ ਉੱਧਰ ਦੇਖਿਆ ਵੀ ਕੋਈ ਵਹੀਕਲ ਤਾਂ ਨਹੀਂ ਆ ਜਾਂਦੇ, ਰੋਕ ਕੇ ਆਰਾਮ ਨਾਲ। ਉੱਧਰ ਇੰਨੀ ਦੇਰ ਦੇ ਗੱਡੀ ਆ ਗਈ ਫੁੱਲ ਸਪੀਡ ਨਾਲ, ਉਹਨੇ ਆ ਕੇ ਸਾਨੂੰ ਮਾਰੀ ਟੱਕਰ। ਉਹ ਗੱਡੀ ਸਪੀਡ ਆਰਾਮ ਨਾਲ 80-90 ਆਰਾਮ ਨਾਲ ਹੋਊਗੀ 80-90।
ਤੇ ਕਿੰਨੇ ਲੋਕ ਸੀ ਉਹ?
ਉਹ ਤਿੰਨ ਲੋਕ ਸੀ, ਅਸੀਂ ਦੋ ਸੀ।
ਤੇ ਫਿਰ ਉਹ ਗ੍ਰਿਫਤਾਰ ਕਰ ਲਏ?
ਉਹਨਾਂ ਦਾ ਕੋਈ ਪਤਾ ਨਹੀਂ, ਦੋ ਤਾਂ ਭੱਜ ਗਏ ਸੀ ਐਨ ਟਾਈਮ 'ਤੇ, ਇੱਕ ਰਹਿ ਗਿਆ ਸੀ ਡਰਾਈਵਰ।
ਤੇ ਹੋਰ ਵੀ ਕੋਈ ਨੁਕਸਾਨ ਹੋਇਆ ਗਾ?
ਹੋਰ ਸਾਡੇ ਵਹੀਕਲ ਦਾ ਨੁਕਸਾਨ ਹੋ ਗਿਆ, ਆਸ ਪਾਸ ਜਿਹੜਾ ਸਮਾਨ ਵਗੈਰਾ ਪਿਆ ਸੀ ਉਹਦਾ ਵੀ ਨੁਕਸਾਨ ਹੋ ਗਿਆ।
ਤੇ ਕੀ ਡਰਿੰਕ ਵਗੈਰਾ ਕਹਿੰਦੇ ਸੀ ਕਿ ਸਾਨੂੰ ਕੋਲ ਦੱਸਦੇ ਜੇ ਸ਼ਰਾਬ?
ਡਰਿੰਕ ਵਗੈਰਾ ਆਸ ਪਾਸ ਦੇ ਲੋਕ ਤਾਂ ਕਹਿੰਦੇ ਸੀ ਹਾਂ ਉਹਨਾਂ ਨੇ ਕੀਤੀ ਹੈ।
ਅੱਛਾ, ਕੀ ਚਾਹੁੰਦੇ ਕੀ ਆ? ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਵੀ ਆਪ ਦਾ ਹੀ ਨੁਕਸਾਨ ਹੋ ਗਿਆ, ਹੋਰ ਤਾਂ ਕੀ।
ਤੇਰੇ ਨਾਲ ਦੇ ਸਾਥੀ ਦਾ ਕੀ ਨਾਮ ਹੈ?
ਹੈਰੀ।
ਹੈਂ?
ਹੈਰੀ।
ਤੇ ਉਹ ਕੀ ਕਰ ਰਹੇ ਸੀ, ਮੋਟਰਸਾਈਕਲ ਚਲਾ ਰਹੇ ਸੀ?
ਹਾਂਜੀ।
ਕਿੰਨੇ ਦੂਰ ਤੱਕ ਘਸੀਟ ਕੇ ਲੈ ਕੇ ਗਏ ਤੁਹਾਨੂੰ?
ਉਹ ਤਾਂ ਜੀ ਆਰਾਮ ਨਾਲ ਮੰਨ ਕੇ ਚੱਲੋ 25-30 ਫੁੱਟ ਆਰਾਮ ਨਾਲ।
ਹਾਂ। ਤੇ ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਕੁਛ ਨਹੀਂ, ਅਸੀਂ ਬੇਹੋਸ਼ ਵਗੈਰਾ ਹੋ ਗਏ ਜੀ, ਫਿਰ ਐਂਬੂਲੈਂਸ ਵਗੈਰਾ ਬੁਲਾਈ ਬਸ।
ਤੇ ਕੀ ਚਾਹੁੰਦੇ ਕੀ ਆ ਹੁਣ ਤੁਸੀਂ, ਕਿਸ ਤਰੀਕੇ ਦਾ ਇਨਸਾਫ ਚਾਹੁੰਦੇ ਹੋ?
ਅਸੀਂ ਚਾਹੁੰਦੇ ਵੀ ਜਿੰਨਾ ਸਾਰਾ ਸਾਡਾ ਨੁਕਸਾਨ ਹੋਇਆ A to Z ਉਹਦਾ ਉਹ ਸਾਰਾ ਪੇ ਕਰੇ। ਜਿੰਨਾ ਵੀ ਆਸ ਪਾਸ ਦਾ ਨੁਕਸਾਨ ਹੈ, ਸਾਡਾ ਨੁਕਸਾਨ ਹੈ, ਵਹੀਕਲ ਦਾ ਨੁਕਸਾਨ ਹੋਇਆ, ਉਹਦਾ ਉਹ ਪੇ ਕਰੇ। ਤਾਂ ਕਿ ਇੱਕ ਵਾਰੀ ਬਸ ਮਾਫੀ ਮੰਗ ਲਏ, ਬਸ ਹੋਰ ਕੁਛ ਨਹੀਂ।
ਮੇਰਾ ਨਾਮ ਡਾਕਟਰ ਮੋਹਿਤ ਗਰਗ ਹੈ ਜੀ। ਮੈਂ ਗੁਰਦੇਵ ਹਸਪੀਟਲ 'ਚ ਸਰਵਿਸ ਦਿੰਦਾ।
ਜੀ।
ਆਪਣੇ ਕੋਲ ਜਿਹੜੇ ਦੋਨੋਂ ਮਰੀਜ਼ ਆਏ ਹੈਗੇ ਆ, ਉਹਨਾਂ ਦਾ ਐਕਸੀਡੈਂਟ ਕਰਕੇ ਸੱਟਾਂ ਵੱਜੀਆਂ। ਇੱਕ ਮਰੀਜ਼ ਹੈਗਾ, ਉਹਦੇ ਪੱਟ ਦੀ ਹੱਡੀ ਟੁੱਟੀ ਹੈ ਅਤੇ ਦੂਸਰਾ ਜਿਹੜਾ ਮਰੀਜ਼ ਹੈਗਾ, ਉਹਦੀ ਸਿਰ ਦੀ ਸੱਟ ਹੈ ਅਤੇ ਪੈਰ ਦੀ ਸੱਟ।
ਤੇ ਕੀ ਲੱਗਦਾ ਕਿ ਕਿੰਨੀ ਕੁ ਕੰਡੀਸ਼ਨ ਕ੍ਰਿਟੀਕਲ ਹੈ ਇਹਨਾਂ ਦੀ ਜਾਂ ਠੀਕ ਹੋਣ 'ਚ ਕਿੰਨਾ ਕੁ ਸਮਾਂ ਲੱਗਦਾ?
ਦੇਖੋ, ਪਹਿਲੇ 24 ਘੰਟੇ ਜਿਹੜੇ ਹੁੰਦੇ ਆ, ਉਹ ਥੋੜ੍ਹਾ ਕ੍ਰਿਟੀਕਲ ਹੀ ਹੁੰਦੇ ਆ। ਉਹਦੇ ਵਿੱਚ ਅਸੀਂ ਕੋਈ ਜ਼ਿਆਦਾ ਕਮੈਂਟ ਨਹੀਂ ਕਰਦੇ ਹੁੰਦੇ। 24 ਘੰਟੇ ਤੋਂ ਬਾਅਦ ਹੀ ਥੋੜ੍ਹਾ ਬੈਟਰ ਸਟੇਟਸ ਪਤਾ ਲੱਗਦਾ।
ਇੱਕ ਸਾਨੂੰ ਜਿਹੜਾ ਰਾਤ 2:30 ਵਜੇ ਦੇ ਕਰੀਬ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਜਿਹੜਾ ਕਾਰ ਆ i20 ਤੇ ਇੱਕ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ, ਜਿਸ ਵਿੱਚ ਜਿਹੜਾ ਮੋਟਰਸਾਈਕਲ ਤੇ ਦੋ ਜਣੇ ਸਵਾਰ ਸੀ, ਹਰਕੀਰਤ ਤੇ ਸਮਿਤ ਬਿਸ਼ਨੋਈ, ਜਿਨ੍ਹਾਂ ਦੇ ਦੌਰਾਨੇ ਐਕਸੀਡੈਂਟ ਸੱਟਾਂ ਲੱਗੀਆਂ ਤੇ ਜਿਹੜੇ ਕੀ ਹੈ ਹਸਪੀਟਲ ਵਿੱਚ ਦਾਖਲ ਹਨ। ਇਸ ਦੌਰਾਨ ਹੀ ਜਦੋਂ ਐਕਸੀਡੈਂਟ ਹੋਇਆ ਤਾਂ ਜਦੋਂ ਐਕਸੀਡੈਂਟ ਦੌਰਾਨ ਕਾਰ ਡਿਸਬੈਲੈਂਸ ਹੋਈ ਹੈ ਤਾਂ ਇੱਕ ਪਾਸੇ ਤੇ ਸਾਈਡ ਤੇ ਰੇਹੜੀ ਖੜੀ ਸੀ ਤੇ ਉਹਦਾ ਵੀ ਇਹਦੇ ਵਿੱਚ ਜਿਹੜਾ ਨੁਕਸਾਨ ਹੋਇਆ। ਇਸ ਵਿੱਚ ਜਿਹੜਾ ਹੈਗਾ ਸਾਡੇ ਵੱਲੋਂ ਜਿਹੜਾ ਹਸਪੀਟਲ ਜਾ ਕੇ ਉਹਨਾਂ ਦੀ ਸਟੇਟਮੈਂਟ ਹਾਸਲ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਹੈ। ਜੋ ਵੀ ਉਹਨਾਂ ਦੀ ਸਟੇਟਮੈਂਟ ਹੈ, ਉਹਦੇ ਮੁਤਾਬਕ ਜਿਹੜੀ ਹੈ ਬਣਦੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਰੇਹੜੀ ਵਾਲਾ ਜਿਹੜਾ ਉੱਥੇ ਚਾਹ ਵਾਲਾ ਸੀਗਾ, ਉਹਦਾ ਵੀ ਕਾਫੀ ਮੇਜਰ ਨੁਕਸਾਨ ਹੋ ਗਿਆ। ਕਹਿੰਦਾ ਕਿ 20,000 ਦਾ ਮੈਂ ਗਰੀਬ ਗੁਜ਼ਾਰਾ ਕਰਦਾ।
ਹਾਂਜੀ, ਜਿਹੜੇ ਵੀ ਇਹਦੇ ਇਨਵੈਸਟੀਗੇਸ਼ਨ ਦੌਰਾਨ ਜਿੰਨੇ ਵੀ ਫੈਕਟਸ ਆਉਣਗੇ, ਕੋਈ ਨੁਕਸਾਨ ਹੋਇਆ ਸਰਕਾਰੀ ਪ੍ਰਾਪਰਟੀ ਦਾ ਹੋਇਆ ਜਾਂ ਜਿਹੜਾ ਮੋਟਰਸਾਈਕਲ ਚਾਲਕ ਸੀ ਉਹਨਾਂ ਦਾ ਜਾਂ ਜਿਹੜਾ ਰੇਹੜੀ ਵਾਲੇ ਦਾ ਹੋਇਆ, ਉਹਦੇ ਮੁਤਾਬਕ ਜਿਹੜੀ ਹੈ ਕਾਨੂੰਨ ਅਨੁਸਾਰ ਜੋ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਤੇ ਜੀ, ਉਹ ਕਹਿ ਰਹੇ ਕਿ ਵੀ ਉਹ ਜਦੋਂ ਪੁਲਿਸ ਕੋਲ ਗਏ ਸੀ ਤਾਂ ਉਹਨਾਂ ਦੇ ਵੱਲੋਂ ਸੁਣਵਾਈ ਨਹੀਂ ਕੀਤੀ ਗਈ ਤੇ ਉਹਨੇ ਕਹਿੰਦੇ ਕਿ ਵੀ ਪਹਿਲਾਂ ਮੋਟਰਸਾਈਕਲ ਦੇ ਜਿਨ੍ਹਾਂ ਦੇ ਇੰਜਰਡ ਹੋਏ ਨੇ ਉਹਨਾਂ ਦੇ ਸੁਣਾਂਗੇ, ਫਿਰ ਕਾਰ ਵਾਲਿਆਂ ਦੇ ਸੁਣਾਂਗੇ, ਫਿਰ ਉਸ ਤੋਂ ਬਾਅਦ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਜੇ ਜਿੰਨੇ ਵੀ ਪਾਰਟੀਆਂ ਹੁੰਦੀਆਂ ਐਕਸੀਡੈਂਟ ਦੌਰਾਨ ਕਈ ਵਾਰ ਇੱਕ ਤੋਂ ਜ਼ਿਆਦਾ ਜਿਹੜੀ ਹੈ ਪਾਰਟੀਆਂ ਦਾ ਜਿਹੜਾ ਨੁਕਸਾਨ ਹੁੰਦਾ, ਤਾਂ ਉਸ 'ਚ ਜਿਹੜਾ ਜੋ ਵੀ ਜਿਹੜੀ ਪਾਰਟੀ ਦੇ ਜਿਹੜੀ ਕਾਰਵਾਈ ਬਣਦੀ ਹੈ ਕਾਨੂੰਨ ਅਨੁਸਾਰ ਜਿਹੜੀ ਉਹ ਸਖਤ ਸਖਤ ਅੱਗੇ ਵੀ ਲਿਆਂਦੀ ਗਈ ਹੈ ਤੇ ਇਸ 'ਚ ਵੀ ਲਿਆਂਦੀ ਜਾਵੇਗੀ।
ਸਰ, ਜਿਹੜੇ ਕਾਰ ਚਾਲਕ ਸੀ ਇਹ ਕਿੰਨੇ ਜਣੇ ਸੀਗੇ ਔਰ
ਇਹ ਕਾਰ 'ਚ ਜਿਹੜਾ ਤਿੰਨ ਜਣੇ ਸੀਗੇ, ਆਪਣਾ ਕੌਸ਼ਲ ਠਕਰਾਲ, ਗੋਲਡੀ ਤੇ ਸ਼ਿਵਮ, ਜਿਹੜੇ ਤਿੰਨ ਜਣੇ ਸੀਗੇ। ਕੌਸ਼ਲ ਠਕਰਾਲ ਜਿਹੜਾ i20 ਗੱਡੀ ਨੂੰ ਚਲਾ ਰਿਹਾ ਸੀ ਤੇ ਇਸ 'ਚ ਜਿਹੜੀ ਉਹ ਸਟੇਟਮੈਂਟ ਤੇ ਜੋ ਰੇਹੜੀ ਵਾਲੇ ਦੀ ਕੰਪਲੇਂਟ ਆ, ਉਹਦੇ ਆਧਾਰ ਤੇ ਜੋ ਵੀ ਕਾਰਵਾਈ ਐਜ਼ ਪਰ ਲਾਅ ਬਣਦੀ ਆ, ਉਹ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਇਹ ਇਹਨਾਂ ਦਾ ਕੋਈ ਡੋਪ ਟੈਸਟ ਕੀਤਾ ਜਾਏਗਾ? ਕਿਉਂਕਿ ਸਥਾਨਕ ਲੋਕਾਂ ਦਾ ਆਰੋਪ ਹੈ ਕਿ ਇਹਨਾਂ ਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ ਔਰ ਕਾਰ ਬਹੁਤ ਜ਼ਿਆਦਾ ਓਵਰ ਸਪੀਡ ਸੀ।
ਇਹ ਜਿਹੜੇ ਜਿੰਨੇ ਵੀ ਫੈਕਟਸ ਹੈਗੇ ਆ ਵੀ ਉਹਦਾ ਐਕਸੀਡੈਂਟ ਦਾ ਕਾਰਨ ਕੀ ਹੋਇਆ, ਆਸੇ-ਪਾਸੇ ਦੀ CCTV footage ਤੇ ਕਾਰ ਦਾ ਵੀ ਜਿਹੜਾ ਹੈ ਸਾਡੇ ਵੱਲੋਂ ਜਿਹੜੀ ਹੈ ਮਕੈਨੀਕਲ ਰਿਪੋਰਟ ਵੀ ਜਿਹੜੀ ਹੈ ਲਈ ਜਾਂਦੀ ਹੈ ਦੌਰਾਨ ਇਨਵੈਸਟੀਗੇਸ਼ਨ। ਇਹ ਸਾਰੇ ਫੈਕਟਸ ਇਨਵੈਸਟੀਗੇਸ਼ਨ ਦੌਰਾਨ ਹੀ ਵਾਚਣ ਵਾਲੇ ਹੁੰਦੇ ਆ ਤੇ ਜੋ ਵੀ ਜਿਹਦੀ ਵੀ ਅਣਗਹਿਲੀ ਪਾਈ ਗਈ, ਉਹਦੇ ਮੁਤਾਬਕ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਂਦੀ।
ਉਹ ਕਾਰ ਆਪਣੇ ਕਬਜ਼ੇ 'ਚ ਲੈ ਲਈ ਔਰ ਡਿਟੇਨ ਕੋਈ ਕੀਤਾ ਗਾ?
ਨਹੀਂ, ਇਹ 'ਚ ਹਜੇ ਜਿਹੜਾ ਅਸੀਂ ਸਟੇਟਮੈਂਟ ਹਾਸਲ ਕਰ ਰਹੇ ਹਾਂ, ਜੋ ਵੀ ਸਟੇਟਮੈਂਟ ਤੇ ਐਜ਼ ਪਰ ਲਾਅ ਬਣਦੀ ਹੋਊਗੀ, ਉਹਦੇ ਮੁਤਾਬਕ ਅਗਲੀ ਕਾਰਵਾਈ ਕਰਕੇ ਤੇ ਜੋ ਵੀ ਇਹ 'ਚ ਅਕਿਊਜ਼ਡ ਬਣਦੇ ਆ, ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ।